ਅ, ਸਤਿ ਸ਼੍ਰੀ ਅਕਾਲ ਜੀ। ਇਹ ਤਸਵੀਰਾਂ ਹੈਗੀਆਂ DHAKOLI ਪੁਲਿਸ ਸਟੇਸ਼ਨ ਤੋਂ ਦਿਖਾ ਰਹੇ ਹਾਂ, ਜਿੱਥੇ ਅ, DHAKOLI ਪੁਲਿਸ ਸਟੇਸ਼ਨ ਦੇ ਹੱਥ ਜਿਹੜੀ ਵੱਡੀ ਕਾਮਯਾਬੀ ਲੱਗੀ ਔਰ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਚੋਰੀ ਕਰਨ ਵਾਲਾ ਗਰੋਹ ਜਿਹੜਾ ਅ, ਕਾਬੂ ਕੀਤਾ ਗਿਆ ਔਰ ਉਹਨਾਂ ਪਾਸੋਂ ਜਿਹੜੇ ਆ ਅ, ਚਾਰ ਬੁਲਟ ਮੋਟਰਸਾਈਕਲ ਅਤੇ ਤਿੰਨ ਸਪਲੈਂਡਰ ਮੋਟਰਸਾਈਕਲ ਜਿਹੜੇ ਬਰਾਮਦ ਹੋਏ। ਔਰ ਐਸ ਡੀਐਸਪੀ ਜਿਹੜੇ ਜ਼ੀਰਕਪੁਰ ਹੈਗੇ, ਉਹਨਾਂ ਦੱਸਿਆ ਕਿ ਇਹਨਾਂ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਔਰ ਕੁਝ ਹੋਰ ਚੋਰੀਆਂ ਦੇ ਜਿਹੜੇ ਖੁਲਾਸੇ ਹੋਣ ਦੇ ਜਿਹੜੇ ਅਸਾਰ ਹੈਗੇ ਆ ਔਰ ਅ, ਜਲਦੀ ਜਿਹੜੇ ਹੋਰ ਖੁਲਾਸੇ ਹੋ ਸਕਦੇ ਕਿ ਇਹਨਾਂ ਨੇ ਹੋਰ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਔਰ ਕਿਸ ਤਰ੍ਹਾਂ ਚੋਰੀ ਕਰਕੇ ਕਿੱਥੇ ਵੇਚਦੇ ਸੀ।
ਹਾਂਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਅ, ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਸਾਡੀ ਜਿਹੜੀ ਚੋਰਾਂ ਦੇ ਖਿਲਾਫ ਖਿਲਾਫ ਜਿਹੜੀ ਲਗਾਤਾਰ ਮੁਹਿੰਮ ਚੱਲ ਰਹੀ ਸੀ, ਉਸੇ ਮੁਹਿੰਮ ਦੇ ਤਹਿਤ ਉਨੱਤੀ ਅੱਠ ਚੌਵੀ ਨੂੰ ਜਿਹੜਾ ਢਕੋਲੀ ਥਾਣੇ ਨੂੰ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਹੋਈ। ਉਸ ਦੇ ਵਿੱਚ ਇੱਕ ਅਠੱਤਰ ਨੰਬਰ ਸੱਤਰ ਨੰਬਰ ਮੁਕੱਦਮਾ ਦਰਜ ਕਰਕੇ ਢਕੋਲੀ ਦੇ ਵਿੱਚ ਇੱਕ ਮਾਮਾ ਭਾਂਜਾ ਨੂੰ ਗ੍ਰਿਫਤਾਰ ਕੀਤਾ, ਜਿਹੜਾ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਇਸੇ ਦੀ ਜਦੋਂ ਤਫਤੀਸ਼ ਅੱਗੇ ਅਸੀਂ ਅੱਗੇ ਚਲਾਈ ਗਈ ਤਾਂ ਇਹਨਾਂ ਤੋਂ ਜਿਹੜੇ ਮਾਮੇ ਭਾਂਜਾ ਜਿਹੜੇ ਸੀਗੇ, ਇਹ ਜਿਹੜੀ ਜੋੜੀ ਸੀਗੀ, ਇਹ ਚੋਰਾਂ ਦੀ ਜੋੜੀ ਸੀ। ਇਹਨਾਂ ਤੋਂ ਤਕਰੀਬਨ ਸਾਨੂੰ ਚਾਰ ਬੁਲਟ ਮੋਟਰਸਾਈਕਲ ਤੇ ਤਿੰਨ ਸਪਲੈਂਡਰ ਮੋਟਰਸਾਈਕਲ ਹਾਸਲ ਹੋਏ ਨੇ ਤੇ ਇਹਦੀ ਜਿਵੇਂ ਤਫਤੀਸ਼ ਅੱਗੇ ਚੱਲ ਰਹੀ ਹੈ। ਫਿਲਹਾਲ ਜਦੋਂ ਮੁੱਢਲੇ ਤੌਰ ਤੇ ਜੋ ਸਾਨੂੰ ਪਤਾ ਲੱਗਿਆ, ਜਿਹੜਾ ਇਹਦਾ ਚਮਕੌਰ ਸਿੰਘ ਜੋ ਇਸ ਦਾ ਮਾਮਾ ਸੀਗਾ ਜਿਹੜਾ ਦੋਨਾਂ ਦੇ ਵਿੱਚੋਂ, ਉਹਦੇ ਤੇ ਪਹਿਲਾਂ ਵੀ ਚੰਡੀਗੜ੍ਹ ਤਿੰਨ ਮੁਕੱਦਮੇ ਦਰਜ ਸੀਗੇ ਏਸੀ ਚੋਰੀ ਦੇ। ਪਹਿਲਾਂ ਇਹ ਏਸੀ ਚੋਰੀ ਦਾ ਕੰਮ ਕਰਦਾ ਹੁੰਦਾ ਸੀ, ਹੌਲੀ ਹੌਲੀ ਇਹਨੇ ਮੋਟਰਸਾਈਕਲ ਚੋਰੀ ਦਾ ਕਰ ਲਿਆ। ਸੋ ਇਹਦੀ ਤਫਤੀਸ਼ ਅਸੀਂ ਚੱਲ ਰਹੀ ਹੈ। ਜਿਵੇਂ ਅੱਗੇ ਕੋਈ ਹੋਰ ਨਵੇਂ ਤੱਥ ਹੋਣਗੇ ਤਾਂ ਅਸੀਂ ਤੁਹਾਨੂੰ ਜਾਣਕਾਰੀ ਦੇ ਦੇਵਾਂਗੇ।
ਸਰ, ਇਹ ਜਿਹੜੇ ਇਹਨਾਂ ਦੇ ਚੋਰ ਨਾਮ ਦਿੱਤਾ ਇਹਨਾਂ ਨੂੰ ਸਰ?
ਹਾਂਜੀ, ਜਿਵੇਂ ਸ- ਚਾਰ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਚਾਰ ਬੁਲਟ ਮੋਟਰਸਾਈਕਲ ਸੀ, ਤਿੰਨ ਸਪਲੈਂਡਰ ਮੋਟਰਸਾਈਕਲ ਸੀ। ਚਾਰ ਬੁਲਟਾਂ ਦੇ ਵਿੱਚੋਂ ਤਿੰਨ ਬੁਲਟ ਮੋਟਰਸਾਈਕਲ ਇਹਨਾਂ ਨੇ ਜ਼ੀਰਕਪੁਰ ਸਬ ਡਿਵੀਜ਼ਨ ਚੋਂ ਹੀ ਚੱਕੇ ਸੀ। ਅਲੱਗ-ਅਲੱਗ ਟਾਈਮ ਤੇ ਮੁਕੱਦਮੇ ਦਰਜ ਹੋਏ ਹੋਏ ਨੇ ਜ਼ੀਰਕਪੁਰ ਥਾਣੇ ਤੇ ਢਕੋਲੀ ਦੇ ਵਿੱਚ। ਉਸੇ ਤਰ੍ਹਾਂ ਹੀ ਤਿੰਨ ਜਿਹੜੇ ਸਪਲੈਂਡਰ ਸੀ, ਉਹਨਾਂ ਦੇ ਵਿੱਚੋਂ ਦੋ ਸਪਲੈਂਡਰ ਇਹਨਾਂ ਨੇ ਸਬ ਡਿਵੀਜ਼ਨ ਜਿਹੜੇ ਜ਼ੀਰਕਪੁਰ ਤੋਂ ਚੋਰੀ ਹੋਏ ਸੀ, ਉਹਨਾਂ ਦੇ ਮੁਕੱਦਮੇ ਦਰਜ ਸੀਗੇ। ਇੱਕ ਬੁਲਟ ਮੋਟਰਸਾਈਕਲ ਇਹਨਾਂ ਨੇ ਮਨੀ ਮਾਜਰੇ ਚੱਕਿਆ ਸੀ ਤੇ ਇੱਕ ਜਿਹੜਾ ਸਪਲੈਂਡਰ ਮੋਟਰਸਾਈਕਲ ਆ, ਉਹਦੇ ਅਸੀਂ ਜਿਹੜੇ ਓਨਰ ਨਾਲ ਜਿਹੜੇ ਉਹਨਾਂ ਨਾਲ ਹਜੇ ਤੱਕ ਸਾਡਾ ਕੰਟੈਕਟ ਨਹੀਂ ਹੋ ਸਕਿਆ, ਉਹ ਤ- ਅਸੀਂ ਤਸਦੀਕ ਕਰ ਰਹੇ ਹਾਂ। ਕਹਿਣ ਦਾ ਮਤਲਬ ਜੇ ਕੁੱਲ ਆਪਾਂ ਦੇਖੀਏ ਤਾਂ ਸੱਤ ਮੋਟਰਸਾਈਕਲਾਂ ਦੇ ਵਿੱਚੋਂ ਪੰਜ ਮੋਟਰਸਾਈਕਲ ਇਹਨਾਂ ਨੇ ਜਿਹੜੇ ਜ਼ੀਰਕਪੁਰ ਦੇ ਵਿੱਚੋਂ ਹੀ ਚੱਕੇ ਸੀਗੇ ਸਬ ਡਿਵੀਜ਼ਨ ਤੋਂ।
ਸਰ, ਇਹ ਚੋਰੀ ਕਰਕੇ ਕਿੱਥੇ ਕੀ ਕਰਦੇ ਸੀ, ਕੁਛ ਪਤਾ ਲੱਗਿਆ?
ਜਿਹੜਾ ਚਮਕੌਰ ਸਿੰਘ ਸੀਗਾ, ਜਿਵੇਂ ਮਾਮਾ ਸੀਗਾ ਇਹਦਾ ਜੀ, ਉਹ ਅ, ਰਹਿਣ ਵਾਲਾ ਸੀਗਾ ਫਿਰੋਜ਼ਪੁਰ ਦਾ ਤੇ ਇਹ ਜ- ਰਾਤ ਨੂੰ ਆਉਂਦੇ ਸੀਗੇ। ਇਹਨਾਂ ਦੇ ਮੋਡਸ ਆਪਰੈਂਡੀ ਵੀ ਇਹੀ ਸੀਗੀ, ਰਾਤ ਨੂੰ ਆਉਂਦੇ ਸੀਗੇ, ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਰਾਤ ਨੂੰ ਹੀ ਚਲੇ ਜਾਂਦੇ ਸੀਗੇ। ਜਿਹੜੇ ਅਸੀਂ ਫਿਲਹਾਲ ਹਾਲੇ ਤੱਕ ਮੋਟਰਸਾਈਕਲ ਰਿਕਵਰ ਕੀਤੇ ਆ, ਉਹ ਇਹਨੇ ਇੱਥੇ ਕਿਰਾਏ ਤੇ ਘਰ ਲਿਆ ਹੋਇਆ ਸੀ, ਉਹਦੇ ਆਸੇ-ਪਾਸੇ ਖੜੇ ਕੀਤੇ ਹੋਏ ਸੀ, ਉੱਥੋਂ ਰਿਕਵਰ ਕੀਤੇ ਆ। ਬਾਕੀ ਜਿਹੜੇ ਕੁਝ ਕੁ ਮੋਟਰਸਾਈਕਲ ਇਹ ਦੱਸ ਰਿਹਾ, ਉਹ ਅਸੀਂ ਫਿਰੋਜ਼ਪੁਰ ਕਹਿੰਦਾ ਮੈਂ ਵੇਚੇ ਆ। ਇਹਦਾ ਮਤਲਬ ਕਿ ਇਹਨਾਂ ਨੂੰ ਵੀ ਫਿਰੋਜ਼ਪੁਰ ਹੀ ਵੇਚਣਾ ਸੀਗਾ ਅਲਟੀਮੇਟਲੀ। ਇਹਨੇ ਜਿਵੇਂ ਕੂਲਿੰਗ ਆਫ ਪੀਰੀਅਡ ਹੁੰਦਾ, ਕੁਝ ਸਮੇਂ ਲਈ ਇੱਥੇ ਲਾ ਦਿੰਦਾ ਸੀਗਾ ਅਲੱਗ-ਅਲੱਗ ਜਗ੍ਹਾ ਤੇ। ਜਿਹੜੇ ਉੱਥੇ ਫਿਰੋਜ਼ਪੁਰ ਵੇਚੇ, ਉਸ ਸੰਬੰਧੀ ਅਸੀਂ ਤਸਦੀਕ ਕਰ ਰਹੇ ਹਾਂ। ਜਿਵੇਂ ਕੋਈ ਨਵੇਂ ਤੱਥ ਹੋਣਗੇ, ਮੈਂ ਤੁਹਾਨੂੰ ਦੁਬਾਰਾ ਜਾਣਕਾਰੀ ਦੇ ਦੂੰਗਾ।
ਇਹ ਸਰ ਜ਼ਿਆਦਾ ਬੁਲਟ ਮੋਟਰਸਾਈਕਲ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਜੀ?
ਹਾਂਜੀ, ਇਹਨਾਂ ਨੇ ਇੱਕ ਚਾਬੀ ਬਣਾਈ ਸੀਗੀ, ਉਹਨਾਂ ਨਾਲ ਇਹਨਾਂ ਨੂੰ ਇਹਨਾਂ ਨੂੰ ਬੁਲਟ ਮੋਟਰਸਾਈਕਲ ਚੋਰੀ ਕਰਨ ਦਾ ਇੱਕ ਟੈਕਨੀਕ ਜੀ ਆ ਗਈ ਸੀ। ਜਿਹੜੇ ਉਹ ਵੀ ਜਿਹੜੇ ਨਵੇਂ ਬੁਲਟ ਮੋਟਰਸਾਈਕਲ ਨੇ, ਨਵੇਂ ਮਾਡਲ ਦੇ, ਉਹ ਇੱਕ ਚਾਬੀ ਨਾਲ ਜ਼ਿਆਦਾਤਰ ਬੁਲਟ ਤੇ ਹੀ ਫੋਕਸ ਕਰਦੇ ਸੀ, ਪਰ ਜਿਸ ਦਿਨ ਇਹਨਾਂ ਨੂੰ ਨਹੀਂ ਸੈੱਟ ਆਉਂਦਾ ਸੀ, ਉਸ ਦਿਨ ਜਿਹੜਾ ਵੀ ਮੋਟਰਸਾਈਕਲ ਮਿਲਦਾ ਸੀ, ਉਹੀ ਚੁੱਕ ਚੱਕ ਲੈਂਦੇ ਸੀ।
ਹੁਣ ਤੱਕ ਕਿੰਨੇ ਕੁ ਬੰਦੇ ਨੇ ਜੀ, ਕਿੰਨੇ ਕੁ ਚੋਰੀ ਕਰ ਚੁੱਕੇ ਨੇ?
ਫਿਲਹਾਲ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ, ਸੱਤ ਤਾਂ ਇਹ ਮੰਨ ਹੀ ਗਏ ਜਿਹੜੇ ਅਸੀਂ ਰਿਕਵਰ ਕਰ ਲਏ ਆ। ਕੁਛ ਇੱਕ ਕੁਛ ਕੁ ਮੋਟਰਸਾਈਕਲ ਇਹ ਕਹਿ ਰਿਹਾ ਮੈਂ ਫਿਰੋਜ਼ਪੁਰ ਵੇਚੇ ਆ, ਪਰ ਸਬਜੈਕਟ ਟੂ the verification. ਹਾਲੇ ਤੱਕ ਸਾਡੇ ਕੋਲੇ ਕੋਈ ਨਾ ਹੀ ਤਾਂ ਕਿਸੇ ਨਾਲ ਕੰਟੈਕਟ ਹੋਇਆ ਖਰੀਦਣ ਵਾਲੇ ਨਾਲ, ਨਾ ਹੀ ਸਾਨੂੰ ਕੋਈ ਮੋਟਰਸਾਈਕਲ ਬਾਰੇ ਜਾਣਕਾਰੀ ਹੈਗੀ ਹੈ।
और भी साथी हैं जी इनके?
Sir, apart from
ਸੌਰੀ?
साथी और भी हैं इनके?
ਨਹੀਂ, ਇਹ ਦੋਨੋਂ ਹੀ ਸੀਗੇ, ਦੋ ਹੀ ਜਣਾਂ ਦਾ ਗੈਂਗ ਸੀਗਾ, ਇਹ ਮਾਮਾ ਭਾਂਜਾ ਹੀ ਸੀਗੇ।
ਕੋਈ ਕ੍ਰਿਮੀਨਲ ਰਿਕਾਰਡ ਵੀ ਆਇਆ ਸਰਕਾਰ ਦਾ?
ਹਾਂਜੀ, ਜਿਹੜਾ ਇਹ ਚਮਕੌਰ ਸਿੰਘ ਹੈ ਜਿਹੜਾ ਮਾਮਾ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਇਹ ਤੇ ਤਿੰਨ ਮੁਕੱਦਮੇ ਦਰਜ ਨੇ ਚੰਡੀਗੜ੍ਹ ਏਸੀ ਚੋਰੀ ਦੇ।
ਸਰ, ਅਪਾਰਟ ਫਰੋਮ ਚੋਰੀ ਤੋਂ ਬੇਸਿਕਲੀ ਇਹ ਬੇਸਿਕ ਕੀ ਕੰਮ ਕਰਦੇ ਨੇ ਜੀ ਇਹ ਜਿਹੜਾ ਆਪਣੀ ਰੋਜ਼ਮਰਰਾ ਜ਼ਿੰਦਗੀ ਜਿਉਂਦੇ?
ਪਹਿਲਾਂ ਇਹ ਦ- ਦੁਕਾਨਦਾਰੀ ਕਰਦਾ ਸੀਗਾ ਜੀ ਇਹਦਾ ਮਾਮਾ, ਉਹ ਵੀ ਫਿਰੋਜ਼ਪੁਰ ਛੋਟੀ ਮੋਟੀ, ਉਹ ਹੁਣ ਇਹਦੀ ਬੰਦ ਹੋ ਗਈ ਹੈ। ਉਸ ਤੋਂ ਬਾਅਦ ਇਹ ਬਸ ਇਹ ਲਗਾਤਾਰ ਇਸੇ ਕੰਮ ਤੇ ਹੀ ਹੈ ਚੋਰੀ ਵਾਲੀ ਤੇ।
ਚੋਰੀ ਤੋਂ ਬਾਅਦ ਮੋਟਰਸਾਈਕਲ ਫਿਰੋਜ਼ਪੁਰ ਕਹਿੰਦੇ ਨੇ ਜਿੱਦਾਂ ਪਹੁੰਚਾਏ ਨੇ ਸਰ, ਇਹ ਕਿਸੇ ਵੱਡੇ ਵਾਹਨ ਦਾ ਯੂਜ਼ ਕਰਦੇ ਸੀ ਕਿ ਏਦਾਂ ਹੀ ਚਲਾ ਕੇ ਲੈ ਕੇ ਜਾਂਦੇ?
ਨਹੀਂ, ਇਹ ਦੱਸਦਾ ਇਹੀ ਰੇਲਵੇ ਹੀ ਚਲਾ ਕੇ ਹੀ ਲੈ ਕੇ ਆਉਂਦੇ ਸੀ। ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਵੀ ਇੱਕ ਵਾਰ ਸਾਨੂੰ ਸਾ- ਸਾਨੂੰ ਸਿਰਫ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਇਹਨਾਂ ਨੇ ਮੋਟਰਸਾਈਕਲ ਉੱਥੇ ਫਿਰੋਜ਼ਪੁਰ ਵੇਚਿਆ, ਪਰ ਸਾਡੇ ਕੋਲ ਨਾ ਹੀ ਦਾ ਕੋਈ ਮੋਟਰਸਾਈਕਲ ਦਾ ਨੰਬਰ ਅੱਜ ਤੱਕ, ਨਾ ਹੀ ਸਾਡਾ ਕੋਈ ਓਨਰ ਹੈ, ਨਾ ਹੀ ਸਾਨੂੰ ਕੋਈ ਇਹ ਜਾਣਕਾਰੀ ਵੀ ਕਿਹੜਾ ਮੋਟਰਸਾਈਕਲ ਲੈ ਕੇ ਗਏ ਨੇ, ਪਰ ਲੈ ਕੇ ਚਲਾ ਕੇ ਜਾਂਦੇ ਸੀ।
ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ ਜੀ ਉਹਨਾਂ ਨੂੰ?
ਇਹਨਾਂ ਦਾ ਹੀ ਸਾਨੂੰ ਤ- ਦੋ ਦਿਨ ਦਾ ਹੋਰ ਪੁਲਿਸ ਰਿਮਾਂਡ ਮਿਲਿਆ। ਪਹਿਲਾਂ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ, ਉਨੱਤੀ ਤਰੀਕ ਨੂੰ ਅਰੈਸਟ ਕੀਤਾ ਸੀ ਇਹਨਾਂ ਨੂੰ। ਹੁਣ ਅਸੀਂ ਇਹਨਾਂ ਦਾ ਫਿਰ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ।
तो ਹੋਰ ਮੋਟਰਸਾਈਕਲ ਰਿਕਵਰ ਹੋਣੇ ਕੀ ਉਮੀਦ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਹੋਰ ਵੀ ਮੋਟਰਸਾਈਕਲ ਰਿਕਵਰ ਹੋਣਗੇ ਜੀ, ਜਿਵੇਂ ਕਿ ਜਿਵੇਂ ਇਹ ਮੁੱਢਲੀ ਤਫਤੀਸ਼ ਵਿੱਚ ਜੋ ਇਹ ਦੱਸ ਰਹੇ।
ਕੋਈ ਅਸਲਾ ਵਗੈਰਾ ਵੀ ਯੂਜ਼ ਕਰਦੇ ਸੀ?
ਨਹੀਂ ਜੀ, ਅਸਲਾ ਨਹੀਂ, ਕੋਈ ਲੁੱਟ ਖੋਹ ਨਹੀਂ ਕਰਦੇ ਸੀ। ਇਹ ਖੜੇ ਮੋਟਰਸਾਈਕਲ ਹੀ ਚੋਰੀ ਕਰਦੇ ਸੀ, ਜਿਹੜੇ ਆਈਸੋਲੇਟਡ ਜਗ੍ਹਾ ਤੇ ਖੜੇ ਹੁੰਦੇ ਆ ਕੋਈ।
ਵੀ ਰਾਤ ਨੂੰ?
ਹਾਂਜੀ, ਰਾ- ਰਾਤ ਨੂੰ। ਔਰ ਮੋਡਸ ਆਪਰੈਂਡੀ ਇਹ ਸੀ।